ਆ ਗਏ ਆ 150 ਬੂਟੇ ਤੇ ਸੰਗਤਾਂ ਬਹੁਤ ਪਹੁੰਚ ਚੁੱਕੀਆਂ ਨੇ। ਪੂਰੀ ਅਲਾਈਨਮੈਂਟ ਕਰਨੀ ਹੈ ਜੀ।
ਹਾਂ ਹਾਂ, ਪੂਰਾ ਐਂ ਯਾਰ ਸੋਹਣੇ ਲੱਗਣਗੇ ਫਿਰ ਲੱਗੇ।
ਸਹੀ ਗੱਲ ਹੈ ਬਈ।
ਗੱਲ ਐਂ ਆ ਵੀ ਜੇ ਵਿੰਗੇ ਟੇਢੇ ਲਾਤੇ, ਫੇਰ ਸੋਹਣੇ ਨੀ ਲੱਗਣੇ।
ਹਾਂ,
ਜੇ ਵਿੱਚ ਇੱਕ ਦੋ ਗੁਲਾਬ ਗਲੂਬ ਲਾ ਕੇ ਲਿਆਏ।
ਮੋਰ
ਹਾਂ।
ਆ ਲਾ ਲਾ ਦੇ ਟਾਹਲੀ ਲਾ।
ਚਿੰਜਰਾ।
ਕੌਣ ਸੀਗਾ ਲੈ ਕੇ ਵੀ ਰਾਤ ਨੂੰ ਆਇਆ ਇਹ, ਇਹਨਾਂ ਨੂੰ ਪਤਾ ਵੀ ਨਹੀਂਗਾ।
ਚਿੰਜਰਾ ਕੀ ਗਲਮੋਰ ਹੈ।
ਉਹ ਮੋਦੀ ਨਾਲ ਵਾਣਾ ਲਾਉਣਾ ਆਉਂਦਾ ਤੈਨੂੰ?
ਕਿੱਥੇ ਲਾਵੇ ਬੂਟੇ ਯਾਰ, ਪਕਾਈ ਨਾ।
ਬਹਾਦਰ ਸਿੱਧੂ ਜੀ ਕਰ ਰਿਹਾ ਸਾਡੇ ਕੰਮ ਬਹੁਤ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਦਿਨ ਐਤਵਾਰ ਦਾ ਤੇ ਸਿਵਿਆਂ 'ਚ ਆਏ ਸੀ ਤੇ ਮੀਂਹ ਪੈ ਕੇ ਹਟਿਆ ਜੀ। ਤੇ ਨੁਹਾਰ ਦੇਖੋ ਤੁਸੀਂ ਸਿਵਿਆਂ ਦੀ, ਐ ਹਰੇ ਭਰੇ ਹੋ ਗਏ ਆ ਬੂਟੇ, ਚੱਲ ਪਏ ਆ, ਪੂਰੀ ਐ ਹਰਿਆਲੀ ਹੋ ਗਈ ਆ ਤੇ ਪਾਣੀ ਖੜਾ ਮੀਂਹ ਵਾਲਾ। ਤੇ ਅੱਜ ਦੇਖਦੇ ਆ 150 ਬੂਟਾ ਲਾਉਣਾ, ਦੇਖੋ ਕਿੰਨੇ ਲੱਗਦੇ ਆ ਬੂਟੇ। ਜੇ ਸੰਗਤਾਂ ਜ਼ਿਆਦਾ ਆ ਗਈਆਂ ਤਾਂ ਸਾਰੇ ਹੀ ਲਾ ਦਾਂਗੇ ਆਪਾਂ ਤੇ ਹਰਾ ਭਰਾ ਕਰ ਦੇਣਾ। ਛੁੱਟੀ ਵਾਲੇ ਦਿਨ ਦਾ ਵੀ ਫਾਇਦਾ ਚੱਕਦੇ ਹੋਏ ਫੁੱਲੋ ਮਿੱਠੀ ਦੇ ਮੁੰਡੇ। ਤੇ ਇਹ ਸਦਕ ਸਾਰਾ ਸਾਡੇ ਪ੍ਰਧਾਨ ਰਣਦੀਪ ਸਿੰਘ ਜੀ ਦੇ ਕਾਰਨ ਆ ਬਈ, ਉਹ ਮੋਢੀ ਬਣੇ ਆ, ਉਹਨਾਂ ਨਾਲ ਜੁੜ ਕੇ ਤੇ ਆਪਾਂ ਬੂਟੇ ਲਾਉਂਦੇ ਆ ਤੇ ਅਰਥ ਨੂੰ ਬਚਾਉਂਦੇ ਆ ਬਈ। ਸਾਰਿਆਂ ਦਾ ਫਰਜ਼ ਸਮਝ ਕੇ ਜਿੰਨਾ ਜਿੰਨਾ ਕੋਲ ਟਾਈਮ ਹੈਗਾ ਬੂਟੇ ਜ਼ਰੂਰ ਲਾਓ ਆਪਦੇ ਆਲੇ ਦੁਆਲੇ, ਜਿੱਥੇ ਵੀ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਆ। ਤੇ ਬੂਟੇ ਲਾ ਕੇ ਉਹਨਾਂ ਨੂੰ ਪਾਣੀ ਦੇਣ ਦੀ ਵੀ ਜ਼ਿੰਮੇਵਾਰੀ ਸਾਂਭੋ ਬਈ। ਇਕੱਲੇ ਐਂ ਨਹੀਂ ਵੀ ਆਪਾਂ ਇਕੱਲੇ ਬੂਟੇ ਲਾ ਤੇ ਮੁੜ ਕੇ ਉਹ ਸੁੱਕ ਜਾਣ, ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਤੇ ਬਾਈ ਹੋਰੇ ਆ ਰਹੇ ਸੀ ਤੇ ਫਿਰ ਬੂਟੇ ਲਾਉਂਦੇ ਆ ਤੇ ਅੱਜ ਸ਼ੁਰੂਆਤ ਕਰਦੇ ਆ ਦਿਨ ਦੀ ਬੂਟੇ ਲਾ ਕੇ। ਬਾਕੀ ਆ ਦੇਖੋ ਤੁਸੀਂ ਬਈ, ਪਹਿਲਾਂ ਨਾਲੋਂ ਸਿਵਿਆਂ 'ਚ ਬਹੁਤ ਨਜਾਇਜ਼ ਫਰਕ ਪੈ ਗਿਆ। ਆਹ ਸਾਰੇ ਬੂਟੇ ਸੁੱਕੇ ਹੋਏ ਸੀ, 2-3 ਦਿਨ ਵਾਰੀ ਪਾਣੀ ਦੇ ਕੇ ਹਨਾ, ਤੇ ਉਦੋਂ ਬਾਅਦ ਬਾਬੇ ਦੀ ਕਿਰਪਾ ਹੋਈ ਆ, ਮੀਂਹ ਪੈ ਗਿਆ ਤੇ ਐਂ ਹਰੇ ਭਰੇ ਹੋ ਗਏ ਆ। ਸਿਵਿਆਂ ਨੂੰ ਐ ਪੂਰਾ ਵਧੀਆ ਜੰਗਲ ਬਣਾ ਦੇਣਾ। ਜਦੋਂ ਸਿਵਿਆਂ 'ਚ ਇੱਧਰੋਂ ਲਾ ਕੇ ਬੂਟੇ, ਉਦੋਂ ਬਾਅਦ ਪੂਰੇ ਪਿੰਡ 'ਚ ਕੋਸ਼ਿਸ਼ ਕਰਾਂਗੇ ਸਾਰੇ ਪਿੰਡ 'ਚ ਲਾਵਾਂਗੇ ਬੂਟੇ, ਜਿੱਥੇ ਜਿੱਥੇ ਖਾਲੀ ਜਗ੍ਹਾ ਹੋਊਗੀ। ਆ ਜਾਂਦੇ ਬੂਟਿਆਂ ਕਨੀ ਦੇਖਦੇ ਆ ਨਾ ਬਈ, ਰੂਹ ਖੁਸ਼ ਹੁੰਦੀ ਆ। ਦੇਖੋ ਪੂਰੇ ਹਰੇ ਭਰੇ ਹੋ ਗਏ ਆ। ਤੇ ਪਿੱਛੇ ਜਿਹੜੀਆਂ ਆਵਾਜ਼ਾਂ ਆਉਂਦੀਆਂ, ਇਹ ਬਹੁਤ ਆਨੰਦ ਦਿੰਦੀਆਂ ਪੰਛੀ ਦੀਆਂ।
ਨਰੇਗਾ ਵਾਲੇ ਤੋਂ ਆ ਵੀ ਚੁਕਾਇਆ ਕਰਨ ਸਵਾਹ ਸੂਹ ਜੀ ਭੈਣ ਚੋਦ ਸਾਰਾ ਹਨਾ।
ਕੁਛ ਨਹੀਂ, ਜਦੋਂ ਦਰਖਤ ਹੋ ਗਏ ਨਾ, ਉਹਦੇ ਉੱਥੇ ਦਰਖਤ ਹੋ ਗਏ ਨਾ ਆਪੇ।
ਅੱਛਾ, ਉੱਥੇ ਨਾਂ ਆਉਂਦਾ ਫੁੱਲੋ ਮਿੱਠੀ ਨੇ ਮੈਸੇਜ ਪਾਤਾ, ਕੋਈ ਖਬਰ ਆਵੇ।
ਪਾਣੀ ਫੁੱਲ ਪੈਂਦਾ। ਕਹੀ ਵੀ ਮਿਲ ਜਾਂਦੀ ਵਧੀਆ ਸੀ ਨਾ।
ਕਹੀ ਪਈ ਆ।
ਮਾੜੀ ਜਿਹੀ ਕਹਿਣਾ।
ਚੱਕ ਚੱਕ।
ਬਹੁਤ ਬੜੀ ਕਹੀ ਵੀ ਸਟੀਲ ਦੀ ਆ।
ਚੱਕ ਚੱਕ ਤੇ ਤੈਨੂੰ ਚੱਕ।
ਬੂਟਾ ਲਾਉਣਾ ਬਾਈ, 300 ਲਾਉਣਾ।
ਬਹੁਤ ਨਹੀਂ ਜੋੜੀ।
ਪੈਸੇ ਦੇ।
ਆ ਗਏ ਆ 150 ਬੂਟੇ ਤੇ ਸੰਗਤਾਂ ਬਹੁਤ ਪਹੁੰਚ ਚੁੱਕੀਆਂ ਨੇ।
ਨਾਲੇ ਤਾਂ ਆਪਾਂ ਨੂੰ ਦਰਖਤ ਆਪੀ ਲਾਉਣ, ਨਰੇਗਾ ਵਾਲਿਆਂ ਨੂੰ ਭੇਜਾਂ ਨਾ, ਆਪਣੇ ਤੇ ਟੋਏ ਪਟਾਓ ਵੀ ਫੁੱਟ ਚੌੜਾ ਤੇ ਫੁੱਟ ਡੂੰਘਾ ਟੋਆ।
ਐਂ ਗੱਭਰੂ ਜ਼ੋਰ ਲਾਈ ਜਾਂਦਾ ਬਈ। ਕਸੀਏ ਹੋਰ ਮੰਗਾਏ ਆ, ਟੋਆ ਪੱਟ ਕੇ ਉਸ ਤੋਂ ਬਾਅਦ ਲਾਉਂਦੇ ਆ। 150 ਬੂਟਾ ਜੀ ਆ।
ਯਾਰ ਪਤਾ ਕੀ ਆ, ਮੇਰੀ ਗੱਲ ਸੁਣੋ, ਬੂਟੇ ਕੋਈ ਆਏ ਤਾਂ ਹੈ ਨਹੀਂ ਵੀ ਅੱਜ ਮਿਲ ਗਿਆ ਆਪਾਂ ਨੂੰ ਗਾਂਹ ਨੂੰ ਮਿਲਣੇ ਨੀ। ਬੂਟੇ ਓਨੇ ਲਾਓ ਜਿੰਨੇ
ਪੂਰੀ ਅਲਾਈਨਮੈਂਟ ਕਰਨੀ ਹੈ ਜੀ।
ਹਾਂ ਹਾਂ, ਪੂਰਾ ਐਂ ਯਾਰ, ਸੋਹਣੇ ਲੱਗਣਗੇ ਫਿਰ ਲੱਗੇ।
ਸਹੀ ਗੱਲ ਹੈ ਬਈ।
ਗੱਲ ਆਏ ਆ ਵੀ ਜਦੋਂ ਵਿੰਗੇ ਟੇਢੇ ਲਾਤੇ ਫੇਰ ਸੋਹਣੇ ਨੀ ਲੱਗਣੇ।
ਹਾਂ,
ਜੇ ਵਿੱਚ ਇੱਕ ਦੋ ਗੁਲਾਬ ਗਲੂਬ ਲਾ ਕੇ ਲਿਆਏ ਉਹਨੂੰ।
ਕੋਈ ਨਹੀਂ, ਹੌਲੀ ਹੌਲੀ ਸਾਰਾ ਹੀ ਹੋ ਜਾਣਗੇ।
ਨਾਲੇ ਹੈਗੀ ਆ ਬਾਈ, ਹੌਲੀ ਹੌਲੀ ਹੌਲੀ। ਉਹ ਖੜ ਜਾ, ਤੱਕ ਟੁੱਟਦੀਆਂ ਯਾਰ।
ਬਸ ਆ ਡੂੰਘਾ ਕਰ ਦੋ ਇਸ ਤਾਂ ਬਸ।
ਨਰੇਗਾ ਵਾਲੇ ਵੀ ਪਹੁੰਚ ਚੁੱਕੇ ਆ ਜੀ। ਲੋ ਭਾਈ, ਖਾਲੀ ਕੱਢਦੇ ਸੀ, ਨੁਕਸਾਨ ਹੋ ਗਿਆ। ਚਲੋ ਪਾਉਂਦੇ ਆ ਬਾਹਾਂ ਇਹਦੇ। ਵਾਹਿਗੁਰੂ।
ਪੂਰੀਆਂ ਰੌਣਕਾਂ ਲੱਗੀਆਂ ਪਈਆਂ ਅੱਜ ਐਤਵਾਰ ਵਾਲੇ ਦਿਨ।
ਕਾਗਜ਼ ਮੋਦੀ ਨਾ ਬਣ ਲਾਉਣਾ ਉਹਦਾ ਤੈਨੂੰ।
ਉਹ ਭਰਾਵਾ, ਬੂਟੇ ਲਾਏ ਅੱਜ ਤੱਕ, ਹੁਣ ਤਾਂ ਕਰੇ ਕੀ? ਕਿੱਥੇ ਲਾਵੇ ਬੂਟੇ? ਓ ਯਾਰ, ਭਕਾਈ ਨਾ ਮਾਰੋ। ਕਿੱਥੇ ਲਾਵੇ? ਨੈਚੁਰਲ ਸ਼ਾਟ ਲੈ ਮੁੰਡੇ, ਆਪਣੀ ਨੈਚੁਰਲ ਸ਼ਾਟ।
ਲਮੋਰ ਆ।
ਹਾਂ।
ਆ ਲਾ ਲਾ ਟਾਲੀ ਲਾ।
ਚਿੰਜਰਾ।
ਉਹਨਾਂ ਨੇ ਗਲਮੋਰ ਕਹਿ ਕੇ ਦਿੱਤਾ।
ਬੂਟੇ ਤੇ ਝੰਜਰ ਲੱਗਦਾ ਮੈਨੂੰ।
ਕੌਣ ਸੀਗਾ ਲੈ ਕੇ ਵੀ ਰਾਤ ਨੂੰ ਆਇਆ ਇਹ, ਇਹਨਾਂ ਨੂੰ ਪਤਾ ਵੀ ਨਹੀਂ।
ਚਿੰਜਰਾ ਕੀ ਗਲਮੋਰ ਹੈ?
ਕੀ ਫਰਕ ਹੈ ਗਲਮੋਰ ਤੇ ਝੰਜਰ ਦਾ?
ਓਏ, ਬਾਅਦ ਚ ਇਹਦੇ ਫੁੱਲ ਲੱਗ
ਓਏ, ਇਹਦਾ ਸੂਈ ਮੂਈ ਦਾ ਬੂਟਾ ਹੈ। ਸੂਈ ਮੂਈ ਆ ਬਾਈ ਇਹ।
ਕਹਿੰਦਾ ਇਹਦੇ ਪੱਤੇ ਛੋਟੇ ਕਹਿੰਦਾ ਕਿਹੜਾ ਗਲਮੋਰ ਦੇ ਪੱਤੇ ਛੋਟੇ ਹੁੰਦੇ ਇਹਦੇ।
ਆਹ ਦੇਖ, ਆਹ ਦੇਖ, ਸਮਝ ਨਾ ਨਾਲ ਦੀ ਨਾਲ।
ਗਲਮੋਰ ਦਾ ਕੋਈ ਫਰਕ ਨਹੀਂ, ਜਦੋਂ ਵੱਡਾ ਹੋ
ਉਦੋਂ ਪਤਾ ਲੱਗੂ ਹੈ ਗਲਮੋਰ ਆ ਕਿ ਚਿੰਜਰਾ।
ਕੋਈ ਪਤਾ ਨਹੀਂ ਲੱਗਦਾ।
ਬਾ ਕੋਈ ਨਹੀਂ, ਰਣਦੀਪ ਵਰਗੇ ਨੂੰ ਬਾਅਦ ਚ ਰੋਜ਼ ਹੀ ਟਰੋਲ ਕਰਦਿਆ ਕਰੋ ਕਿ ਠੱਗੀ ਜੀ ਕਿਉਂ ਮਰਵਾਇਆ ਯਾਰ।
ਬਈ ਲਾ ਤੇ 150 ਦਾ 150 ਬੂਟਾ, 10-20 ਬੂਟੇ ਰਹਿ ਗਏ ਆ, ਉਹ ਲਾਉਂਦੇ ਆ ਤੇ ਨਾਲ ਨਾਲ ਪਾਣੀ ਵੀ ਚੱਲੀ ਜਾਂਦਾ ਪਿੱਛੇ। ਪਾਣੀ ਪੂਣੀ ਲਾ ਕੇ ਫਿਰ ਚੱਲਦੇ ਆ।
ਤੇ ਫਿਰ ਗਾਂਹ ਨੂੰ ਅਸੀਂ ਨਾ ਆਈਏ।
ਨਾ ਆਈਏ ਤੁਹਾਡੇ ਕੋਲ ਫਿਰ ਗਾਂਹ ਨੂੰ ਅਸੀਂ।
ਬਹਾਦਰ ਸਿੱਧੂ ਜੀ ਕਰ ਰਿਹਾ ਸਾਡੇ ਕੰਮ ਬਹੁਤ ਜ਼ਿਆਦਾ। ਗੋਸ਼ਾ ਜੀ ਖੜੇ ਨੇ, ਕੰਮ ਹੀ ਕਰ ਲਓ ਗੋਸ਼ਾ ਜੀ ਕੋਈ। ਗੋਸ਼ਾ ਜੀ ਜੇਈ ਲੱਗਿਆ, ਐਸਟੀਮੇਟ ਬਣਾ ਕੇ ਲਿਆਏ ਆ, ਉਵੇਂ ਪਟਾਉਣਗੇ।
ਇਹਨਾਂ ਸਿਰ ਤੇ ਹੀ ਖਾਲੇ ਪੱਟੇ ਜਾ ਲੱਗ ਗਿਆ ਵਿਚਾਲੇ। ਪਹਿਲਾਂ ਅਗਲਾ ਮੈਂ ਖਾਲੀ ਨਹੀਂ ਪੱਟ ਕੇ।
ਆਹ ਪਤਾ ਹੀ ਆ ਤੁਹਾਡਾ, ਪਿੰਡ 'ਚ ਹੀ ਪਤਾ ਗਾ ਤੁਹਾਡਾ ਕਿੰਨਾ ਕੰਮ ਕਰਦੇ ਹੋ, ਪਿੰਡ 'ਚ ਹੀ ਪਤਾ ਬੰਦ ਤੁਹਾਡਾ।
ਪਤਾ ਹੀ ਹੈ ਤੁਹਾਡਾ ਸਾਨੂੰ।
ਹੋਰ।